ਤੇ ਭਾਰਤ ਸਰਕਾਰ ਨੂੰ ਇਸ ਮਸਲੇ ਤੇ ਸੋਚਣਾ ਪੈਣਾ ਕਿ ਅਸੀਂ ਉਸ ਘਟਨਾ ਦਾ ਬਦਲਾ ਲੈਣ ਦੇ ਲਈ ਜੇ ਹਜ਼ਾਰਾਂ ਬੰਦੇ ਮਾਰ ਵੀ ਦਿੰਨੇ ਆ, ਤੇ ਪਰ ਉਹਦੇ ਚੱਕਰ ਜੇ ਆਪਣੇ ਸੈਂਕੜੇ ਗਵਾ ਲਏ, ਕੀ ਉਹ ਬਦਲਾ ਹੋਊਗਾ? ਜਾਂ ਕਿੰਨੇ ਸਾਲਾਂ ਲਈ ਮੁਲਕ ਨੂੰ ਪਿੱਛੇ ਲੈ ਕੇ ਜਾਣਾ, ਕੀ ਇਹਦੇ ਤੇ ਮੰਥਨ ਕੀਤਾ? ਆਉਣ ਵਾਲੀ ਪੀੜ੍ਹੀਆਂ ਲਈ ਛੱਡ ਕੇ ਕੀ ਜਾਣਾ, ਕੀ ਉਹਦੇ ਤੇ ਮੰਥਨ ਕੀਤਾ? ਸੋ ਇਸ ਲਈ ਜਿਹੜਾ ਮਰਿਆ ਮੁੱਕਿਆ ਆਰਥਿਕ ਤੌਰ ਤੇ ਵੀ, ਜਿਹੜਾ ਦੂਜਿਆਂ ਦੀ ਸ਼ਹਿ ਤੇ ਟੱਪਦਾ, ਕਦੇ ਅਮਰੀਕਾ ਦੀ ਤੇ ਕਦੇ ਚੀਨ ਦੀ, ਹੈਨਾ, ਉਸ ਲਈ ਤਾਂ ਕੁਝ ਨਹੀਂ ਗਵਾਉਣ ਨੂੰ, ਉਹਦੇ ਕੋਲ ਤਾਂ ਲੈ ਦੇ ਕੇ ਆਵਾਮ ਹੈ ਤੇ ਉਸ ਨੂੰ ਦਾਅ ਤੇ ਲਾ ਦੂਗਾ। ਪਰ ਭਾਰਤ ਜਿਹੜਾ ਕਹਿੰਦਾ ਅਸੀਂ ਵਿਸ਼ਵ ਸ਼ਕਤੀ ਬਣਨ ਜਾ ਰਹੇ ਹਾਂ, ਕਿ ਉਸ ਨੇ ਹੁਣ ਆਪਣੀ ਵਿਸ਼ਵ ਸ਼ਕਤੀ ਵੀ ਦਾਅ ਤੇ ਲਾਉਣੀ ਹੈ, ਇਹ ਮੰਥਨ ਦੀ ਲੋੜ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਬਿਲਕੁਲ ਦੇਸ਼ ਭਗਤੀ ਦੇ ਨਾਤੇ ਦੇਸ਼ ਦੇ ਨਾਲ ਖੜਨਾ ਬਣਦਾ, ਸਮੁੱਚੇ ਮੁਲਕ ਨੂੰ ਇੱਕ ਸੁਰ 'ਚ ਬੋਲਣਾ ਬਣਦਾ। ਪਰ ਜਿਹੜੇ ਉਹ ਸੂਬੇ ਬੋਲਦੇ ਨੇ ਕਿ ਹਾਂ ਜੀ ਅਭੀ ਮਲੀਆ ਮੇਟ ਕਰ ਦੋ, ਅਭੀ ਸਫਾਇਆ ਕਰ ਦੋ, ਉਹ ਇੱਕ ਦਿਨ ਪੰਜਾਬ ਦੇ ਬਾਰਡਰ ਵਾਲੇ ਪਿੰਡ 'ਚ ਰਾਤ ਗੁਜ਼ਾਰ ਲੈਣ, ਉਹ ਤੋਂ ਬਾਅਦ ਸਵੇਰ ਨੂੰ ਇਹੀ ਗੱਲ ਦੁਹਰਾ ਦੇਣ, ਫਿਰ ਅਸੀਂ ਮੰਨ ਲਾਂਗੇ ਹਾਂ ਠੀਕ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਜੀ, ਤੁਸੀਂ ਦੇਸ਼ ਭਗਤੀ ਵਾਲੀ ਗੱਲ ਦੁਹਰਾਓ, ਭਾਰਤ ਦੇ ਨਾਲ ਖੜੋ, ਬਿਲਕੁਲ ਹਰੇਕ ਨਾਗਰਿਕ ਦਾ ਫਰਜ਼ ਹੈ ਆਪਣੇ ਮੁਲਕ ਦੇ ਨਾਲ ਖੜਨਾ ਔਖੀ ਘੜੀ 'ਚ, ਪਰ ਇਹ ਵੀ ਕੇਂਦਰ ਨੂੰ ਯਾਦ ਕਰਾਓ ਕਿ ਭਰਾਵਾ ਪੰਜਾਬਦਾ ਕੀ ਬਣੂਗਾ, ਇਹਦੇ ਬਾਰੇ ਸੋਚਿਆ ਤੁਸੀਂ? ਸਾਨੂੰ ਜਦੋਂ ਜੰਗ 'ਚ ਧੱਕਣਾ, ਪਹਿਲਾਂ ਤੁਸੀਂ ਫੌਜ ਦਿੰਦੇ ਹੋ, ਸੁਰੱਖਿਆ ਦਿੰਦੇ ਹੋ, ਬਾਅਦ 'ਚ ਉਹਦੀ ਪੈਸੇ ਵੀ ਸਾਤੋਂ ਵਸੂਲਦੇ ਹੋ। ਸੋ ਇਸ ਲਈ ਉਹਦੇ ਲਈ ਕੀ ਸੋਚਿਆ, ਇਸ ਸੂਬੇ ਲਈ ਕੀ ਸੋਚਿਆ, ਇਹਦਾ ਕੋਈ ਜਵਾਬ ਲਿਆ ਮੁੱਖ ਮੰਤਰੀ ਸਾਹਿਬ ਨੇ? ਇਹ ਉਹ ਵੀ ਦੱਸ ਦੇਣ।